जिंदगी में दो ही शौक अच्छे, एक तो मस्त जिंदगी जीने का, दूसरा भर के कप चाय पीने का। ਹੈ ਨਾ ਮਸਤ? ਭੈਣੋ, ਜਿੱਥੇ ਤੁਹਾਨੂੰ ਲੱਗੇ ਨਾ ਤੁਹਾਡੀ ਜਗ੍ਹਾ ਨਹੀਂ ਆ, ਧੱਕਾ ਮੁੱਕੀ ਕਰਕੇ ਜਗ੍ਹਾ ਬਣਾ ਲਓ। ਜ਼ਿਆਦਾ ਇਮੋਸ਼ਨਲ ਹੋਣ ਦੀ ਲੋੜ ਨਹੀਂ ਆ। ਦੋ ਧੱਕਾ, ਜਗ੍ਹਾ ਬਣਾਓ। ਹੋਰ ਦੱਸੋ, ਕਿਵੇਂ ਹੋ? ਕਰਵਾ ਚੌਥ ਤੇ ਨਵਾਂ ਲਹਿੰਗਾ, ਸੂਟ, ਸਾੜੀ ਲੈਣ ਦੀ ਖਲਬਲੀ ਕਿਹਦੇ ਕਿਹਦੇ ਦਿਲ 'ਚ ਉੱਠੀ ਆ? ਮੇਰੇ ਤਾਂ ਉੱਠ ਗਈ ਆ। ਦੱਸੋ ਕਿਹਦੇ ਕਿਹਦੇ ਉੱਠੀ ਆ ਕਮੈਂਟਾਂ 'ਚ। ਸੁਣਦੇ ਆ ਜੀ, ਆਪਾਂ ਨੂੰ ਜ਼ਿਆਦਾ ਝਗੜਨਾ ਨਹੀਂ ਚਾਹੀਦਾ। ਕਦੇ ਮੈਂ ਗਲਤ ਤੁਸੀਂ ਸਹੀ, ਕਦੇ ਤੁਸੀਂ ਗਲਤ ਮੈਂ ਸਹੀ, ਹੈ ਨਾ? ਨਾ ਨਾ, ਝਗੜਨਾ ਨਹੀਂ ਚਾਹੀਦਾ। ਮਤਲਬ ਉਸ ਟਾਈਮ ਤੁਹਾਨੂੰ ਕਿੰਨੀਆਂ ਕੁੜੀਆਂ ਯਾਦ ਹੋਣਗੀਆਂ ਜਦੋਂ ਤੁਹਾਡੇ ਬੱਚੇ ਪੁੱਛਣਗੇ, ਪਾਪਾ ਤੁਸੀਂ ਵੀ ਕਦੇ ਪਿਆਰ ਕੀਤਾ ਸੀ? ਦੱਸੋ। ਤੁਹਾਨੂੰ ਪਤਾ ਆਪਾਂ ਨੂੰ ਰੱਬ ਨੇ ਕਿਉਂ ਮਿਲਾਇਆ? ਤਾਂ ਕਿ ਜੀ ਭਰ ਕੇ ਮੈਂ ਤੁਹਾਨੂੰ ਪਰੇਸ਼ਾਨ ਕਰ ਸਕਾਂ। ਹੇ ਮੇਰੇ ਰੱਬਾ, ਉਹਦੀ ਲਾਈਫ ਚੋਂ ਸਾਰੀਆਂ ਪ੍ਰੋਬਲਮਾਂ ਕੱਢ ਦੇ, ਬਸ ਮੈਨੂੰ ਛੱਡ ਕੇ, ਠੀਕ ਆ? ਇਹ ਮੈਸੇਜ ਸਿਰਫ ਤੇ ਸਿਰਫ ਮੇਰੇ ਹਸਬੈਂਡ ਦੇ ਲਈ ਆ। ਤੂੰ ਮੈਨੂੰ ਖੁਸ਼ ਰੱਖ ਤਾਂ ਕਿ ਮੈਂ ਤੈਨੂੰ ਚੈਨ ਨਾਲ ਜੀਣ ਦੇਵਾਂ, ਠੀਕ ਹੈ? ਸਮਝ ਗਏ? ਬੁੱਗੇ, ਮੈਨੂੰ ਪਤਾ ਹੈ ਤੂੰ ਮੇਰੇ ਤੋਂ ਬਹੁਤ ਦੁਖੀ ਆ, ਪਰ ਤੈਨੂੰ ਦੁਖੀ ਕਰਕੇ ਮੈਨੂੰ ਮਜ਼ਾ ਹੀ ਬਹੁਤ ਆਉਂਦਾ। ਬਸ ਕੀ ਕਰਾਂ ਬੁੱਗੇ, ਚੰਗਾ ਹੋਇਆ ਪਿਛਲੇ ਜਨਮ 'ਚ ਮਾੜੇ ਕਰਮ ਮੈਂ ਕਰ ਲਏ ਸੀ, ਨਹੀਂ ਤਾਂ ਤੂੰ ਮੈਨੂੰ ਕਿੱਥੋਂ ਮਿਲਣਾ ਸੀ। ਮਾੜੇ ਕਰਮਾਂ ਦਾ ਫਲ। ਬੁੱਗੇ, ਥੋੜ੍ਹੀ ਜਿਹੀ ਅਟੈਂਸ਼ਨ ਇੱਧਰ ਨੂੰ ਵੀ ਦੇ ਲਿਆ ਕਰ। ਜੇ ਕੋਈ ਹੋਰ ਦੇਣ ਲੱਗ ਗਿਆ ਤਾਂ ਤੈਨੂੰ ਟੈਨਸ਼ਨ ਪੈ ਜਾਣੀ ਆ। ਮੈਂ ਕਿਹਾ ਚੱਲ ਪਹਿਲਾਂ ਦੱਸ, ਫਿਰ ਕੰਧਾਂ 'ਚ ਟੱਕਰਾਂ ਮਾਰਦਾ ਫਿਰੇਂਗਾ। ਤੇਰੇ ਨਾਲ ਗੱਲ ਕਰਨ ਦੇ ਨਾਲ ਮੈਨੂੰ ਘੰਟਾ ਫਰਕ ਨਹੀਂ ਪੈਂਦਾ, ਪਰ ਹਾਂ 23 ਘੰਟੇ ਫਰਕ ਪੈਂਦਾ, ਸਮਝ ਗਏ? ਘਰ ਵਾਲਾ ਕਹਿੰਦਾ ਬੜੀ ਚਲਾਕ ਆ, ਕਿੱਥੋਂ ਸਿੱਖਿਆ ਪਾਗਲ ਬਣਾਉਣਾ ਲੋਕਾਂ ਨੂੰ? ਮੈਂ ਕਿਹਾ ਸਹੁਰਿਆਂ ਤੋਂ।
ਮੈਂ ਵੀ ਆਪਣੇ ਘਰ ਵਾਲੇ ਵਾਸਤੇ ਕੁਝ ਵਧੀਆ ਵਧੀਆ ਬੋਲਣਾ ਚਾਹੁੰਦੀ ਹਾਂ, ਫਿਰ ਉਹਦੇ ਕਰਮ ਕਾਂਡ ਯਾਦ ਆ ਜਾਂਦੇ ਨੇ। ਜਦੋਂ ਰਾਂਝੇ ਨੇ ਹੀਰ ਨੂੰ ਛੇੜਿਆ ਹੋਣਾ, ਉਹਨੇ ਇੱਕ ਗੱਲ ਤਾਂ ਪੱਕੀ ਕਹੀ ਹੋਣੀ ਆ ਕਿ ਮੈਂ ਐਦਾਂ ਦੀ ਕੁੜੀ ਨਹੀਂ ਹੈਗੀ, ਹੈ ਨਾ? ਕਿਉਂਕਿ ਮੈਂ ਖਾਣਾ ਠੀਕ ਠਾਕ ਬਣਾ ਲੈਂਦੀ ਹਾਂ, ਇਸ ਕਰਕੇ ਤਾਂ ਮੇਰੇ ਘਰ ਵਾਲੇ ਨੇ ਮੈਨੂੰ ਘਰ 'ਚ ਰੱਖਿਆ ਹੋਇਆ। ਹਾਂ, ਠੀਕ। ਤੂੰ ਭਾਵੇਂ ਜਿੰਨਾ ਮਰਜ਼ੀ ਲੜ ਲਾ, ਖਹਿੜਾ ਤਾਂ ਨਹੀਂ ਛੱਡਣਾ ਮੈਂ ਤੇਰਾ, ਏਦਾਂ ਹੀ ਖੂਨ ਪੀਊਂ।